ਸਰ ਜੀ, ਮੇਰਾ ਕਲੀਅਰ ਹੋ ਗਿਆ ਫਿਜ਼ੀਕਲ ਅੱਜ।
ਅਦਿਤੀ, ਬਹੁਤ ਵਧਾਈਆਂ ਤੈਨੂੰ।
ਹਾਂਜੀ, thank you sir, ਤੁਹਾਡੇ ਕਰਕੇ ਹੀ ਹੋਇਆ ਸਰ ਜੀ।
ਕੋਈ ਗੱਲ ਨਹੀਂ। ਤੇ ਉਹ ਮਿਲਾ ਤੇਰੇ ਨਾਲ ਸੀ ਨਾ ਗਰੁੱਪ ਉਹਦਾ ਆਪਣਾ ਫੌਜਣ ਦਾ?
ਹਾਂਜੀ, ਪ੍ਰੀਤ ਦੀਦੀ।
ਹਾਂ, ਤੇ ਉਹਨੇ ਦੱਸਿਆ ਮੈਨੂੰ ਫੌਜਣ ਨੇ, ਕਹਿੰਦੀ ਸਰ ਅਦਿਤੀ ਸੀ ਮੇਰੇ ਨਾਲ।
ਹਾਂਜੀ ਸਰ, ਇਕੱਠਿਆਂ ਦੀ ਸੀ ਸਾਡੀ ਦੋਨਾਂ ਦੀ।
ਓਕੇ।
ਹਾਂਜੀ, ਰਨਿੰਗ ਦਾ ਟਾਈਮ ਸਰ ਬਹੁਤ ਵਧੀਆ ਆ ਗਿਆ ਤਾਂ ਜੰਪ ਵੀ ਵਧੀਆ ਲੱਗ ਗਿਆ।
ਕੀ ਟਾਈਮ ਆਇਆ ਸੀ ਰਨਿੰਗ ਦਾ?
ਸਰ 3:42 ਆਇਆ।
ਬਹੁਤ ਵਧੀਆ। ਤੇ ਅੱਜ ਸਿਸਟਮ ਉਹਨਾਂ ਦਾ ਚੱਲ ਪਿਆ ਸੀਗਾ ਸਹੀ?
ਕਿੱਦਾਂ ਸਰ?
ਅੱਜ ਮੈਂ ਕਿਹਾ ਸਿਸਟਮ ਸਹੀ ਚੱਲ ਪਿਆ ਸੀਗਾ?
ਹਾਂਜੀ ਸਰ, ਬਹੁਤ ਵਧੀਆ, ਤੁਹਾਡੀ ਮਿਹਨਤ ਨਾਲ ਹੀ ਹੋਇਆ ਸਾਰਾ।
ਉਹ ਤਾਂ ਕੋਈ ਤੇ ਉਹ ਪੁੱਛ ਰਿਹਾ, ਮੈਂ ਕਿਹਾ ਅੱਜ ਤੁਸੀਂ ਕਿੰਨੇ ਵਜੇ ਐਂਟਰੀ ਕੀਤੀ ਆ?
ਸਰ 7 ਵਜੇ ਸੀ ਸਾਡੀ ਰਿਪੋਰਟਿੰਗ ਟਾਈਮ।
ਤੇ ਜਿਹੜੇ ਕੱਲ ਵਾਲੇ ਬੱਚਿਆਂ ਦੀ ਹਾਈਟ ਵਗੈਰਾ ਦਾ ਚੱਲ ਰਿਹਾ ਸੀਗਾ, ਉਹ ਅਲੱਗ ਤੋਂ ਚੱਲ ਰਿਹਾ ਸੀਗਾ ਉਹਨਾਂ ਦਾ ਜਾਂ?
ਸਰ, ਉਹਨਾਂ ਨੂੰ 6 ਵਜੇ ਅੰਦਰ ਐਂਟਰੀ ਕਰ ਲਈ ਸੀ ਉਹਨਾਂ ਦੀ ਤੇ ਉਹਨਾਂ ਨੂੰ 8 ਵਜੇ ਬਾਹਰ ਕੱਢ ਦਿੱਤਾ ਤਾ ਕਰਕੇ ਸਾਰਾ।
ਅੱਛਾ।
ਹਾਂਜੀ।
ਤੇ ਤੁਹਾਡਾ ਕਿੰਨੇ ਵਜੇ ਸਟਾਰਟ ਹੋਈ ਫਿਰ ਰਨਿੰਗ?
ਸਾਡੀ ਸਰ 8:29 ਤੇ ਸਟਾਰਟ ਹੋਈ ਹੈ।
ਅੱਛਾ।
ਹਾਂਜੀ।
ਠੀਕ ਹੈ। ਤੇ ਬਾਕੀ ਕੋਈ ਆਪਣਾ ਉਸ ਤੋਂ ਬਾਅਦ ਲੌਂਗ ਜੰਪ ਫਸਟ ਜੇ?
ਲੌਂਗ ਜੰਪ ਹਾਂਜੀ, ਫਸਟ ਅਟੈਂਪਟ, ਹਾਈ ਜੰਪ ਵੀ ਫਸਟ ਅਟੈਂਪਟ।
ਬਹੁਤ ਵਧੀਆ।
ਹਾਂਜੀ।
ਸਹੀ ਹੈ, ਸਹੀ ਹੈ।
ਹਾਂਜੀ।
ਹੁਣ ਆ ਗਏ ਤੁਸੀਂ ਘਰੇ ਆ ਗਏ ਜਾਂ ਉੱਥੇ ਹੋ ਹਲੇ?
ਹਾਂਜੀ ਸਰ, ਆ ਗਏ ਘਰੇ ਆ ਗਏ।
ਬਸ ਠੀਕ ਹੈ, ਠੀਕ ਹੈ। ਕੋਈ ਨਹੀਂ, ਜਲਦੀ ਮਿਲਦੇ ਹਾਂ।
ਸਾਢੇ ਕੁ ਬਾਰਾਂ ਕੱਢ ਦਿੱਤਾ ਤਾਂ ਉਹਨਾਂ ਨੇ ਸਾਨੂੰ। ਹਾਂਜੀ।
ਠੀਕ ਹੈ।
ਠੀਕ ਹੈ ਸਰ, ਆਵਾਂਗੇ ਅਕੈਡਮੀ।
ਹਾਂ ਅਦਿਤੀ, ਮਿਲਦੇ ਹਾਂ।
ਹਾਂਜੀ ਸਰ, ਠੀਕ ਹੈ।
ਆ ਜਾਓ, ਆ ਜਾਓ, ਠੀਕ ਹੈ।
Okay sir, thank you.
Bye.